ਡੇਅਰੀ ਫਾਰਮ ਚੈਨਲ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਜਿਹੜੀ ਵਿਨਰ ਰਹੀ ਆ, ਪਹਿਲਾ ਸਥਾਨ ਪ੍ਰਾਪਤ ਕੀਤਾ, ਕਿਹੜੇ ਪਿੰਡ ਦੀ ਇਹ ਮੱਝ ਹੈ, ਉਹ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬੀਐਫਏ ਮੇਲਾ ਮਿੱਤਰੋ ਲਾਸਟ ਆ ਜਿਹੜਾ ਦੁੱਧ ਚਵਾਈ ਦਾ ਮੁਕਾਬਲਾ ਹੋ ਚੁੱਕਿਆ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਰਾਮ।
ਹੋਰ ਠੀਕ ਹੈ ਜੀ ਸਿੱਤਾ ਜੀ?
ਵਧੀਆ।
ਪਹਿਲਾਂ ਤਾਂ ਆਪਣਾ ਨਾਮ ਤੇ ਪੂਰਾ ਐਡਰੈਸ ਜੀ।
ਮਨਜੀਤ ਭੈਂਸਵਾਲ, ਕਲਾ ਸੋਨੀਪਤ।
ਮਨਜੀਤ ਬੈਂਸਵਾਲ।
ਜ਼ਿਲ੍ਹਾ ਸੋਨੀਪਤ।
ਜ਼ਿਲ੍ਹਾ ਸੋਨੀਪਤ।
ਹਰਿਆਣਾ।
ਹਰਿਆਣੇ ਦੇ ਵਿੱਚ।
ਹਾਂਜੀ।
ਆ ਕਿੰਨੇ ਕੁ ਪਸ਼ੂ ਆਪਣੇ ਫਾਰਮ ਦੇ ਵਿੱਚ ਹੈ ਜੀ ਪਹਿਲਾਂ ਤਾਂ?
ਸੱਤ ਅੱਠ ਹੈ ਜੀ।
ਸੱਤ ਅੱਠ। ਕਿੰਨੇ ਕੁ ਦੁੱਧ ਵਾਲੇ ਜਿਹੜੇ ਜ਼ਿਆਦਾਤਰ ਤੁਹਾਡੇ ਕੋਲੇ ਆ?
ਪੱਚੀ ਪਲੱਸ ਤੋਂ ਹੈ ਜੀ ਸਾਰੇ।
ਪੱਚੀ ਪਲੱਸ।
ਹਾਂਜੀ।
ਠੀਕ ਹੈ। ਹੁਣ ਇਹ ਜਿਹੜੀ ਇਹ ਮੱਝ ਨੇ ਮੇਰਾ ਫੋਰ ਟਰੈਕਟਰ ਜਿੱਤਿਆ ਹਨਾ?
ਹਾਂਜੀ।
ਇਹਨੇ ਦੁੱਧ ਕਿੰਨਾ ਕੱਢਿਆ ਜੀ?
ਉਨੱਤੀ ਕਿਲੋ ਦੋ ਸੌ ਸਤਾਸੀ ਗ੍ਰਾਮ।
ਉਨੱਤੀ ਕਿਲੋ ਦੋ ਸੌ ਸਤਾਸੀ ਗ੍ਰਾਮ।
ਸਤਾਸੀ ਗ੍ਰਾਮ।
ਪਹਿਲਾ ਸਥਾਨ ਪ੍ਰਾਪਤ ਕੀਤਾ।
ਹਾਂਜੀ।
ਠੀਕ ਹੈ। ਇਹ ਆਪਣੇ ਕੋਲੇ ਜਿਹੜੀਆਂ ਦੋਨੇ ਮੱਝਾਂ ਆਪਣੀਆਂ ਨੇ ਜਿੱਤਿਆ ਜੀ, ਇਹ ਦੂਸਰੀ ਨੇ ਕਿੰਨਾ ਅਹ, ਦੁੱਧ ਕੱਢਿਆ ਜੀ?
ਹਾਂਜੀ। ਚੌਵੀ ਕਿਲੋ ਪੰਜ ਸੌ ਬਹੱਤਰ ਗ੍ਰਾਮ।
ਚੌਵੀ ਕਿਲੋ ਪੰਜ ਸੌ ਬਹੱਤਰ ਗ੍ਰਾਮ।
ਹਾਂਜੀ।
ਠੀਕ ਹੈ। ਇਹ ਜੇ ਹੁਣ ਆਪਾਂ ਪਹਿਲੇ ਨੰਬਰ ਤੇ ਜਿਹੜੀ ਮੱਝ ਨੇ ਦੁੱਧ ਕੱਢਿਆ ਇੱਥੇ ਉਨੱਤੀ ਕਿਲੋ, ਇਹ ਘਰੇ ਕਿੰਨਾ ਕੱਢ ਰਹੀ ਆ?
ਹਾਂਜੀ। अब ये कच्ची सुई है जी, बीस दिन की सुई है।
ਅਹ, ਪਿਛਲੇ ਸੂਏ ਕਿੰਨਾ ਦਿੱਤਾ ਜੀ?
तैतीस चौंतीस किलो दूध पे गई थी।
ਮੰਨ ਲਿਆ ਵੀ ਤੁਹਾਡੇ ਕੋਲੇ ਪਿਛਲੇ ਸੂਏ ਸੀ ਕਿ ਆਪਾਂ ਲਈ ਸੀ?
ले सी।
ਕਿਹੜੇ ਬਾਈ ਤੋਂ ਲਈ ਹੈ ਇਹ?
पवित्र गिल से।
ਪਵਿੱਤਰ ਗਿੱਲ ਤੋਂ। ਅਹ, ਦੋਸਤੋ, ਬਾਈ ਨੇ ਮੱਝ ਲਈ ਆ। ਸੂਆ ਕਿਹੜਾ ਹੋਏ ਮੱਝ ਦਾ?
चौथा।
ਚੌਥੇ ਸੂਏ ਸੂਈ।
हाँ जी।
ਠੀਕ ਹੈ। ਸਿਮਨ ਬਾਰੇ ਕੋਈ ਜਾਣਕਾਰੀ, ਕਿਹੜੇ ਸਿਮਨ ਦੀ ਹੈ?
नहीं, इसका नहीं पता, कट्टी बेताब टोकी।
ਬਤਾਬ ਟੋਪੀ, ਜਿਹੜਾ ਇਹਦਾ ਮਗਰ ਬੱਚਾ ਆਇਆ ਨਾ।
हाँ नीचे।
ਤੇ ਦੂਜੇ ਨੰਬਰ ਵਾਲੀ ਵੀ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ। ਇਹਨੇ ਕੱਢਿਆ ਚੌਵੀ ਕਿਲੋ ਪੰਜ ਸੌ ਬਹੱਤਰ ਗ੍ਰਾਮ।
पाँच सौ बहत्तर ग्राम।
ਇਹ ਕਿਹੜਾ ਸੂਆ ਜਿਹਦਾ?
ये तीजा जी।
ਇਹ ਤੀਜਾ ਸੂਆ। ਇਹ ਕਰਦੀ ਹੈ ਜੀ ਕਿ ਇਹ ਵੀ ਲੈਂਦੀ ਵੀ ਹੈ?
ये भी लेके आए।
ਇਹ ਇਹਨੂੰ ਕਿੰਨਾ ਚਿਰ ਹੋ ਗਿਆ ਲਈ ਨੂੰ?
इसने कई दो तीन महीने के नेड़े हो गए।
ਠੀਕ ਹੈ, ਇਸ ਵਾਰ ਹੀ ਲਈ ਆ?
तीन महीने की भी आई होगी, हाँ।
ਠੀਕ ਹੈ। ਤੇ ਅਹ, ਇਹਨੇ ਦੂਜਾ ਸਥਾਨ ਪ੍ਰਾਪਤ ਕੀਤਾ ਹਨਾ?
ਹਾਂਜੀ।
ਇਹਦੇ ਇਹ ਕਿਹੜੇ ਸਿਮਨ ਦਾ ਕੋਈ ਪਤਾ ਨਹੀਂ?
ना जी।
ਠੀਕ ਹੈ। ਸੋ ਦਿਓ ਭਰਾ ਨੂੰ ਵਧਾਈਆਂ। ਜਿਹੜੇ ਬਾਈ ਦੀਆਂ ਦੋ ਮੱਝਾਂ ਦੇ ਵਿੱਚੋਂ ਪਹਿਲਾ ਤੇ ਦੂਜਾ ਸਥਾਨ ਪ੍ਰਾਪਤ ਕੀਤਾ, ਸੋ ਮੈਨੂੰ ਬਹੁਤ ਸੋਹਣੀਆਂ ਲੱਗੀਆਂ। ਤੇ ਜੇਕਰ ਤੁਸੀਂ ਕਿਸੇ ਭਰਾ ਨੇ ਆਪਣੇ